ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਹਾਂ ਜੀ ਗੁਰਦੁਆਰਾ ਬੈਰੋਆਣਾ ਕੈਬ ਸਾਹਿਬ, ਜਿਹੜਾ ਕਿ ਪਿੰਡ ਘੁਮਾਣ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ gururdwara sahib ਬਣਿਆ ਹੋਇਆ ਹੈਗਾ। ਤੇ ਜੇ ਗੱਲ ਕਰੀਏ ਇਤਿਹਾਸ ਦੀ, ਤਾਂ ਸ੍ਰੀ ਕ੍ਰਿਸ਼ਨ ਦੇ ਨਾਲ ਵੀ ਇੱਥੋਂ ਦਾ, ਭਗਵਾਨ ਦੇ ਨਾਲ ਵੀ ਇੱਥੋਂ ਦਾ ਜਿਹੜਾ ਇਤਿਹਾਸ ਜੁੜਦਾ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੀ ਇੱਥੋਂ ਦਾ ਇਤਿਹਾਸ ਜੁੜਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਦੇ ਜੰਗਲਾਂ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜਾ ਉਹ ਪਹੁੰਚੇ ਸੀ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਕੈਂਪ ਦੇ ਜਿਹੜਾ ਦਰਖਤ ਥੱਲੇ ਆਰਾਮ ਕੀਤਾ ਸੀ ਤੇ ਇੱਕ ਛਪੜੀ ਬਣੀ ਹੁੰਦੀ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਇਸ਼ਨਾਨ ਕੀਤਾ ਸੀ। ਫਿਲਹਾਲ ਉੱਥੇ ਜੇ ਸਰੋਵਰ ਬਣਿਆ ਹੋਇਆ ਹੈਗਾ। ਸਾਰਾ ਇਹ ਇਤਿਹਾਸ ਸੀਗਾ ਤੇ ਅੱਗੇ ਕਰਵਾਉਣੇ ਆ ਗੁਰੂ ਘਰ ਦੇ ਤੁਹਾਨੂੰ ਆਪਾਂ ਦਰਸ਼ਨ। ਤੇ ਇਸ ਜਗ੍ਹਾ ਦੇ ਉੱਤੇ ਹੀ shri krishan bhagwan ਵੀ ਆਏ ਨੇ, ਇਹ ਦੱਸਿਆ ਜਾਂਦਾ ਇਤਿਹਾਸ ਜਿਹੜਾ ਇਸ gururdwara sahib ਦੇ ਵਿੱਚ ਲਿਖਿਆ ਹੋਇਆ ਜੀ। ਤੇ ਹੁਣ ਤੁਹਾਨੂੰ ਕਰਵਾਉਣੇ ਆਪਾਂ gururdwara sahib ਦੇ ਦਰਸ਼ਨ। ਇਸ ਟਾਈਮ ਆਪਾਂ ਪਹੁੰਚ ਗਏ gururdwara sahib ਦੇ ਵਿੱਚ ਤੇ ਇੱਥੇ ਮੈਪ ਬਣਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਮਾਰਗ, ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਉਹ ਗਏ ਸੀਗੇ। ਤੇ ਇਹ ਮਾਛੀਵਾੜਾ ਤੋਂ ਬਾਅਦ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ, ਉਹ ਇਸ ਜਗ੍ਹਾ ਦੇ ਉੱਤੇ ਖੜ੍ਹੇ ਹੈਗੇ। ਤੇ ਇਹ ਸਾਰੇ ਦਾ ਸਾਰਾ ਮੈਪ ਆ ਜਿਹੜਾ ਉਹ ਬਣਿਆ ਹੋਇਆ ਹੈਗਾ ਤੇ ਕਿਹੜੇ ਕਿਹੜੇ gururdwara sahib ਇਸ ਟਾਈਮ ਬਣੇ ਹੋਏ ਨੇ, ਕੁਛ ਮਿਸਿੰਗ ਵੀ ਨੇ gururdwara sahib. ਤੇ ਅੱਜ ਬਹੁਤ ਹੀ ਖਾਸ ਜਗ੍ਹਾ gururdwara sahib ਦੇ ਵਿੱਚ ਤੁਹਾਨੂੰ ਆਪਾਂ ਲੈ ਕੇ ਆਏ ਹੈਗੇ। ਇਹ ਦੋ ਅੱਡੋ ਅੱਡੀ ਮੈਪ ਬਣੇ ਹੋਏ ਨੇ, ਦੋਨਾਂ ਦੀਆਂ ਫੋਟੋਆਂ ਜਿਹੜੀਆਂ ਨੇ ਆਪਾਂ ਉਹ ਲੈ ਲਈਆਂ। ਤੇ ਸਾਹਮਣੇ ਇੱਧਰਲੇ ਪਾਸੇ ਗੁਰੂ ਘਰ ਬਣਿਆ ਹੋਇਆ ਹੈਗਾ। ਤੇ ਜਿਹੜਾ ਇਤਿਹਾਸ ਸੀਗਾ ਉਹ ਆਪਾਂ ਤੁਹਾਨੂੰ ਪਹਿਲਾਂ gururdwara sahib ਦਾ ਦੱਸਤਾ ਸੀਗਾ ਜੀ। ਇਹ ਉਹ ਪਹਿਲਾ gururdwara sahib ਆ ਜਿਸ ਜਗ੍ਹਾ ਦੇ ਉੱਤੇ shri krishan bhagwan ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਦੇ ਉੱਤੇ ਇਕੱਠੇ ਆਏ ਨੇ। ਤੇ ਇਹ ਪੂਰੇ ਦਾ ਪੂਰਾ ਮੈਪ ਆ ਜਿਹੜਾ ਇਹ ਲਿਖਿਆ ਹੋਇਆ ਹੈਗਾ। ਤੇ ਜਿਹੜਾ ਇਹ ਮੈਪ ਦੱਸਿਆ ਹੋਇਆ, ਸੌਰੀ, ਇਤਿਹਾਸ ਲਿਖਿਆ ਹੋਇਆ ਹੈਗਾ, ਇਹ ਤੁਹਾਨੂੰ ਆਪਾਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਦੱਸਤਾ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਸੀ, ਉਸੇ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਸਰੋਵਰ ਬਣਿਆ ਹੋਇਆ। ਤੇ ਇਹ ਵੀ ਹੈ ਜਿਹੜਾ ਇੱਥੋਂ ਦੀ ਮਾਨਤਾ ਗੀ ਵੀ ਜਿਹੜਾ ਵੀ ਇਸ ਗੁਰੂ ਘਰ ਦੇ ਵਿੱਚ ਉਸ ਇਸ਼ਨਾਨ ਕਰੂਗਾ, ਉਹਦੇ ਜਿਹੜੇ ਦੁੱਖ ਰੋਗ ਆ ਉਹ ਦੂਰ ਹੋਣਗੇ। ਤੇ ਉਹ ਛੱਪੜੀ ਵੀ ਤੁਹਾਨੂੰ ਬਾਅਦ 'ਚ ਦਿਖਾਵਾਂਗੇ, ਪਹਿਲਾਂ ਕਰਵਾਉਣੇ ਆ ਜੀ ਗੁਰੂ ਘਰ ਦੇ ਤੁਹਾਨੂੰ ਆਪਾਂ ਦਰਸ਼ਨ। ਤੇ ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ gururdwara sahib ਬਣਿਆ ਹੋਇਆ ਤੇ ਸਾਹਮਣੇ ਆ ਗਿਆ ਜੀ ਗੁਰੂ ਘਰ। ਤੇ ਸਿੱਧਲੇ ਪਾਸੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਕੋਈ ਪ੍ਰੋਗਰਾਮ ਹੋਊਗਾ ਇਸੇ ਕਰਕੇ ਜਿਹੜੀਆਂ ਨੇ ਫੁੱਲ ਝੜੀਆਂ ਵਗੈਰਾ ਨੇ ਇਹ ਲੱਗੀਆਂ ਹੋਈਆਂ ਨੇ। ਖੁੱਲ੍ਹੀ ਜਗ੍ਹਾ ਦੇ ਵਿੱਚ gururdwara sahib ਬਣਿਆ ਹੋਇਆ, ਕੋਈ ਪਾਠੀ ਵਗੈਰਾ ਤਾਂ ਸਾਨੂੰ ਨਹੀਂ ਦਿਸਿਆ, ਪਰ ਹਾਂ ਗੁਰੂ ਘਰ ਦੇ ਦਰਸ਼ਨ ਆ ਜਿਹੜੇ ਤੁਹਾਨੂੰ ਆਪਾਂ ਕਰਵਾ ਦਿੰਦੇ ਹਾਂ। ਤੇ ਇਹ ਸਾਹਮਣੇ ਮੇਨ ਦਰਬਾਰ ਸਾਹਿਬ ਆ ਜਾਂਦਾ ਗਾ। ਪਹਿਲਾਂ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀਗਾ। ਤੇ ਇੱਧਰਲੇ ਪਾਸੇ ਉਹ ਜਿਹੜੀ ਛਪੜੀ ਬਣੀ ਹੋਈ ਆ, ਉਹ ਪਹਿਲੇ ਪਾਸੇ ਸਰੋਵਰ ਬਣਿਆ ਹੋਇਆ ਹੈਗਾ, ਨਿਸ਼ਾਨ ਸਾਹਿਬ ਲੱਗਿਆ ਹੋਇਆ। ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਦਰਬਾਰ ਸਾਹਿਬ ਦੇ ਆਪਾਂ ਅੰਦਰਲੇ ਪਾਸੇ।
ਤੇ ਇਹ ਆ ਗਿਆ ਜੀ ਮੇਨ ਦਰਬਾਰ ਸਾਹਿਬ। ਬਹੁਤ ਸੋਹਣਾ ਦਰਬਾਰ ਸਾਹਿਬ ਲਿਖਿਆ ਹੋਇਆ ਹੈਗਾ। ਤੇ ਇੱਧਰ 10 ਗੁਰੂਆਂ ਦੀਆਂ ਫੋਟੋਆਂ ਲਿਖੀਆਂ ਲੱਗੀਆਂ ਨੇ। ਇੱਥੇ ਲਿਖਿਆ ਹੋਇਆ ਹੈਗਾ ਜੀ ਫਰਮਾਨ। ਤੇ ਪੱਖੇ ਵਗੈਰਾ ਚੱਲੀ ਜਾਂਦੇ ਨੇ। ਦਰਬਾਰ ਸਾਹਿਬ ਦਿਖਾਉਣ ਤੋਂ ਬਾਅਦ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਬਾਹਰਲੇ ਪਾਸੇ। ਤੇ ਇੱਦਾਂ ਦਾ ਜਿਹੜਾ ਇੱਥੇ ਹੈ ਜੀ ਦਰਬਾਰ ਸਾਹਿਬ ਉਹ ਬਣਿਆ ਹੋਇਆ ਹੈਗਾ। ਤੇ ਕੋਈ ਪਾਠੀ ਜਾਂ ਗ੍ਰੰਥੀ ਆਪਣੇ ਨੂੰ ਨਹੀਂ ਮਿਲਿਆ ਹੈਗਾ ਵੀ, ਜੇ ਕੋਈ ਹੋਰ ਇਤਿਹਾਸ ਵੀ ਹੁੰਦਾ ਤਾਂ ਉਹ ਵੀ ਤੁਹਾਨੂੰ ਇਸ gururdwara sahib ਦਾ ਆਪਾਂ ਜ਼ਰੂਰ ਦੱਸਾਂਗੇ। ਫਿਲਹਾਲ ਮੱਥਾ ਟੇਕਣ ਤੋਂ ਪਹਿਲਾਂ, ਸੌਰੀ, ਬਾਅਦ ਵਿੱਚ ਆਪਾਂ ਚੱਲਦੇ ਹੈਗੇ ਬਾਹਰ ਹੀ। ਪੱਖੇ ਵਗੈਰਾ ਚੱਲੀ ਜਾਂਦੇ ਨੇ। ਤੇ ਇੱਧਰਲੇ ਪਾਸੇ ਅਰਦਾਸ ਲਿਖੀ ਹੋਈ ਹੈ ਤੇ 10 ਗੁਰੂਆਂ ਦੀਆਂ ਫੋਟੋਆਂ ਲਿਖੀਆਂ ਹੋਈਆਂ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਇੱਧਰਲੇ ਪਾਸੇ ਲੱਗਿਆ ਹੋਇਆ ਨਿਸ਼ਾਨ ਸਾਹਿਬ। ਤੇ ਸਭ ਤੋਂ ਵਧੀਆ ਗੱਲ ਇਹ ਹੈ ਯਾਰ, ਖੁੱਲ੍ਹਾ ਡੁੱਲਾ ਜਿਹੜਾ ਇਹ gururdwara sahib ਆ ਉਹ ਬਣਿਆ ਹੋਇਆ। ਤੇ ਪਹਿਲੇ ਪਾਸੇ ਉਹ ਸਰੋਵਰ ਦੇ ਤੁਹਾਨੂੰ ਹੁਣ ਆਪਾਂ ਦਰਸ਼ਨ ਕਰਵਾਉਣੇ ਹੈਗੇ, ਜਿਸ ਜਗ੍ਹਾ ਦੇ ਉੱਤੇ ਛਪੜੀ ਹੁੰਦੀ ਸੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਛਪੜੀ ਦੇ ਵਿੱਚ ਇਸ਼ਨਾਨ ਕੀਤਾ ਸੀ। ਇਹ ਬਣਿਆ ਹੋਇਆ ਹੈਗਾ ਜੀ ਇੱਧਰਲੇ ਪਾਸੇ ਸਰੋਵਰ। ਕਿਉਂਕਿ ਇਹਦੀ ਸਫਾਈ ਹੋਣ ਵਾਲੀ ਆ, ਇਸੇ ਕਰਕੇ ਨਾ ਆਪਾਂ ਗਾਹਾਂ ਨਹੀਂ ਚੱਲੇ ਗਏ। ਬਾਕੀ ਮੂਹਰੇ ਗੇਟ ਵੀ ਲੱਗਿਆ ਹੋਇਆ ਹੈਗਾ ਤੇ ਦੂਰੋਂ ਤੁਹਾਨੂੰ ਆਪਾਂ ਇਸ ਚੀਜ਼ ਦੇ ਦਰਸ਼ਨ ਕਰਵਾਤੇ। ਤੇ ਜ਼ਿਆਦਾਤਰ ਇੱਥੇ ਜਿਹੜੇ ਬੂਝੇ ਲੱਗੇ ਹੋਏ ਨੇ, ਅੰਬਾਂ ਦੇ ਬੂਝੇ ਲੱਗੇ ਹੋਏ ਨੇ। ਪੂਰਾ ਖੁੱਲ੍ਹਾ ਡੁੱਲਾ gururdwara sahib ਬਣਿਆ ਹੋਇਆ। ਤੇ ਉਹ ਪਹਿਲੇ ਪਾਸੇ ਬਣਿਆ ਹੋਇਆ ਹੈਗਾ ਲੰਗਰ ਹਾਲ, ਉਹ ਪਹਿਲੇ ਪਾਸੇ ਬਹੁਤ ਹੀ ਸੋਹਣਾ ਖੁੱਲ੍ਹਾ ਹਵਾਦਾਰ ਜਿਹੜਾ ਇਹ gururdwara sahib ਆ ਬਣਿਆ ਹੋਇਆ। ਤੇ ਹੁਣ ਤੁਹਾਨੂੰ ਦੇਣੇ ਆ ਜੇ ਕੋਈ ਉਹ ਦਰਖਤ ਮਿਲਿਆ ਜਿਸ ਜਗ੍ਹਾ ਦੇ ਥੱਲੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ, ਉਹ ਵੇਖਦੇ ਹਾਂ ਜੇ ਪਿਛਲੇ ਪਾਸੇ ਹੋਇਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਜੇ ਕੋਈ ਇੱਥੇ ਹੁੰਦਾ ਤਾਂ ਆਪਾਂ ਪੁੱਛ ਵੀ ਲੈਂਦੇ, ਪਰ ਇੱਥੇ ਆ ਦਰਖਤ ਬਹੁਤ ਲੱਗੇ ਹੋਏ ਨੇ। ਇਹ ਗੁਰਦੁਆਰਾ ਹੁਣ ਆਪਾਂ ਬੈਕ ਸਾਈਡ ਚੱਲੇ ਹਾਂ, ਉਧਰਲੀ ਸਾਈਡ ਤੋਂ ਆਪਾਂ ਆਏ ਸੀਗੇ। ਤੇ ਇਹ ਪਿਛਲੇ ਪਾਸੇ ਦਰਖਤ ਵਗੈਰਾ ਲੱਗੇ ਹੋਏ ਨੇ gururdwara sahib ਦੇ।
ਤੇ ਇੱਧਰਲੇ ਪਾਸੇ ਵੀ ਯਾਰ ਛੋਟਾ ਜਿਹਾ ਕਮਰਾ ਜਿਹਾ ਬਣਿਆ ਹੋਇਆ ਹੈਗਾ ਤੇ ਉਹਨੂੰ ਲੱਗਿਆ ਹੋਇਆ ਹੈਗਾ ਜਿੰਦਾ। ਤੇ ਕੋਈ ਪ੍ਰੋਗ ਵਗੈਰਾ ਹੋਊਗਾ, ਇਸੇ ਕਰਕੇ ਇੱਥੇ ਨਿੰਮ ਵਗੈਰਾ ਜਿਹੜੇ ਜਾਂ ਤਾਂ ਕਿਸੇ ਤੇ ਕੋਈ ਪੁੱਤ ਦੀ ਦਾਤ ਬਖਸ਼ੀ ਹੋਊਗੀ ਤਾਂ ਜਿੰਦਾ ਲੱਗਿਆ ਹੋਇਆ ਹੈਗਾ, ਇਸੇ ਕਰਕੇ ਨਿੰਮ ਦੇ ਪੱਤੇ ਵਗੈਰਾ ਜਿਹੜੇ ਇਹ ਬੰਨੇ ਪਏ ਨੇ। ਇੱਥੇ ਪਾਸੇ ਜਿੰਦਾ ਲੱਗਿਆ ਪਿਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਆਪਾਂ ਬਾਹਰਲੇ ਪਾਸੇ ਜੀ। ਤੇ ਬਾਕੀ ਜਿਵੇਂ ਆਪਣਾ ਨੌਲੇਜ ਮਿਲੀ, ਉਹ ਆਪਾਂ ਸਾਰੀਆਂ ਗੱਲਾਂ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਦੱਸਤੀਆਂ ਜੀ। ਤੇ ਇਹ ਸੀ ਜੀ ਗੁਰਦੁਆਰਾ ਬੈਰੋਆਣਾ ਕੈਬ ਸਾਹਿਬ।